ਤਸਵੀਰ ਤੁਸੀਂ ਦੇਖ ਸਕਦੇ ਹੋ, ਨੌਜਵਾਨ ਵੀਰ ਜਿਹੜੇ ਆ ਚਾਰ ਜਣੇ ਲੱਗੇ ਹੋਏ ਨੇ ਤੇ ਪੂਰਾ ਜ਼ੋਰ ਲਾ ਕੇ ਜਿਹੜਾ ਆ ਇਸ ਚੀਜ਼ ਨੂੰ ਜਿਹੜਾ ਆ ਉਹ ਘੁਮਾ ਰਹੇ ਨੇ। ਸੋ ਜ਼ੋਰ ਲਾ ਕੇ ਜਿਹੜਾ ਉਸ ਚੀਜ਼ ਨੂੰ ਜਿਹੜਾ ਆ ਉਹ ਘੁਮਾ ਰਹੇ ਨੇ ਤੇ ਹੌਸਲਾ ਦੇ ਰਹੇ ਨੇ ਨੌਜਵਾਨ। ਵੱਖੋ ਵੱਖਰੇ ਨੌਜਵਾਨ ਜਿਹੜਾ ਆ ਆਪਣਾ ਇਹ ਇਸ ਚੀਜ਼ ਨੂੰ ਜਿਹੜਾ ਆ ਉਹ ਘੁਮਾ ਰਹੇ ਨੇ ਤੇ ਘੁਮਾ ਕੇ ਸਰੀਰ ਦੀ ਆਪਣੀ ਪ੍ਰੈਕਟਿਸ ਕਰ ਰਹੇ, ਇੱਕ ਚੰਗਾ ਜਿਹੜਾ ਮੈਸੇਜ ਉਹ ਦੇ ਰਹੇ ਨੇ।
ਜਿਹੜੀ ਮਤਲਬ ਸਿੱਖ ਆ, ਉਹ ਚੜ੍ਹਦੀ ਕਲਾ 'ਚ ਰਹਿੰਦੇ ਹਮੇਸ਼ਾ, ਠੀਕ ਹੈ। ਸਾਥ ਦਿੱਤਾ, ਸਾਥ ਨੂੰ ਵੀ ਉਹ ਹੱਸ ਕੇ ਮਾਣਦੇ ਹੈਗੇ, ਮਤਲਬ ਸ਼ਹੀਦੀ ਹੈਗੀ, ਉਹ ਹੱਸ ਕੇ ਪ੍ਰਾਪਤ ਕਰਦੇ ਉਹ ਚੀਜ਼ ਨੂੰ।
ਜਿਵੇਂ ਆਪਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਸ ਤਰ੍ਹਾਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ ਜੀ, ਉਸ ਟਾਈਮ ਇਹ ਜੈਕਾਰਾ ਲੱਗਦਾ, ਕਿਉਂਕਿ ਉਸ ਟਾਈਮ ਬੰਦੇ ਦੇ ਵਿੱਚ ਜੋ ਜੋਸ਼ ਹੈ ਉਹ ਦੱਸਦੇ ਨੇ ਵੀ ਜਦੋਂ ਬੰਦਾ ਪਿੱਛੇ ਨੂੰ ਡਿੱਗੇ, ਮਨ ਹਲਕਾ ਪਵੇ, ਤਾਂ ਬੰਦੇ ਨੂੰ ਜ਼ੋਰ ਲਾਉਣਾ ਚਾਹੀਦਾ, ਹਿੰਮਤ ਨਹੀਂ ਹਾਰਨੀ ਚਾਹੀਦੀ।
ਬਈ ਲੱਗਦਾ ਇਦਾਂ ਦੀਆਂ ਖੇਡਾਂ ਯਾਰ ਹੋਣੀਆਂ ਚਾਹੀਦੀਆਂ। ਜੇ ਖੇਡ ਆ, ਸਰੀਰ ਦੀ ਅਜਮਾਈ ਵੀ ਹੋ ਰਹੀ ਹੈ, ਇੱਕ ਚੰਗਾ ਮੈਸੇਜ ਵੀ ਨੌਜਵਾਨਾਂ ਨੂੰ ਜਾ ਰਿਹਾ ਜੀ।
ਬਈ ਹੋਣਾ ਚਾਹੀਦਾ ਯਾਰ। ਨਾਲੇ ਤਾਂ ਬਈ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ, ਨਾਲੇ ਤਾਕਤਵਰ ਹੋਣਗੇ।
ਉਹ ਦੋ ਗੇੜੇ ਕੱਢ ਗਿਆ ਬਾਈ। ਮਾਈਕ ਔਨ ਕਰਦੇ, ਮਾਈਕ ਔਨ। ਸੋ ਇਹ SriFatehgarhSahib ਦੀਆਂ ਤਸਵੀਰਾਂ ਨੇ, ਜਿੱਥੇ ਵੱਖੋ ਵੱਖਰੇ ਨੌਜਵਾਨ ਤੁਹਾਨੂੰ ਬਾਹਰ ਟਰੈਕਟਰਾਂ ਤੇ ਜਾਂ ਤੁਹਾਨੂੰ ਬੁਲਟਾਂ ਤੇ ਘੁੰਮਦੇ ਦੇਖੋਗੇ, ਉੱਥੇ ਹੀ ਇਹ ਨੌਜਵਾਨ ਜਿਹੜੇ ਆਪਣੇ ਸਰੀਰ ਦੀ ਇੱਕ ਪ੍ਰੈਕਟਿਸ ਵੀ ਕਰ ਰਹੇ ਆ, ਸਰੀਰ ਦਾ ਜ਼ੋਰ ਲਾ ਰਹੇ ਆ। ਸੋ ਇਹ ਇੱਕ ਖੇਡ ਜਿਹੜੀ ਇੱਥੇ ਬਣੀ ਹੋਈ ਆ, ਇੱਕ ਜਿਹੜਾ ਆ ਪੈਪ ਜਿਹਾ ਲਾਇਆ ਹੋਇਆ ਵਾ, ਉਸ ਨਾਲ ਕਾਫੀ ਜ਼ਿਆਦਾ ਜ਼ੋਰ ਲਾ ਕੇ ਉਸ ਟਾਇਰ ਨੂੰ ਜਿਹੜਾ ਘੁਮਾਉਣਾ ਪੈਂਦਾ। ਇੱਥੇ ਪਹਿਲਾਂ ਵੀ ਇੱਕ ਵੀਰ ਘੁਮਾ ਕੇ ਹਟੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਈ ਜੀ, ਜਿਸ ਤਰ੍ਹਾਂ ਨੌਜਵਾਨ ਅਸੀਂ ਬਾਹਰ ਹੋਰ ਵੀ ਦੇਖੀਦੇ ਆ ਤੇ ਕੁਦਰਤੀ ਅਸੀਂ ਇੱਧਰ ਨੂੰ ਆ ਗਏ ਤਾਂ ਬੜਾ ਵਧੀਆ ਲੱਗਿਆ ਯਾਰ, ਜ਼ੋਰ ਸਰੀਰ ਦਾ ਵੀ ਜ਼ੋਰ ਲਾ ਰਹੇ ਹੋ ਇੱਕ ਜੀ।
ਫਤਿਹ। ਹਾਂਜੀ ਬਾਈ ਜੀ, ਦੇਖਣਾ ਚਾਹੀਦਾ ਵੀਰੇ, ਦੇਖਣਾ ਚਾਹੀਦਾ ਇੱਕ ਵਾਰ ਜੋ ਕਿ ਹਨਾ ਸਰੀਰ ਨੂੰ ਆਪਦੇ ਉਹਨੂੰ ਵੀ ਕਿੰਨੀ ਕੁ ਜਾਨ ਹੈਗੀ ਆ, ਕਿੰਨੀ ਕੁ ਨਹੀਂ ਹਨਾ।
ਜੀ ਬਾਈ, ਤੁਹਾਨੂੰ ਨਾਲ ਲੱਗਣਾ ਪੈਣਾ ਯਾਰ, ਇਕੱਲੇ ਦੀ ਵੱਸ ਦੀ ਮੇਰੀ ਤਾਂ ਗੱਲ ਹੈ ਨਹੀਂ।
ਨਾ ਕੋਈ ਗੱਲ ਨਹੀਂ ਵੀਰੇ, ਨਾਲ
ਪਰ ਬਾਈ ਤੁਹਾਡਾ ਬਹੁਤ ਵਧੀਆ ਲੱਗਿਆ, ਤੁਸੀਂ ਯਾਰ ਕੀਤਾ ਹਨਾ।
Thank you ਵੀਰੇ।
ਜੀ ਬਾਈ, ਕਿੱਥੋਂ ਲੋਕਲੇ ਰਹਿਣ ਵਾਲੇ ਹੋ?
ਨਹੀਂ ਵੀਰੇ, ਢਲਵਾਂ ਤੋਂ, ਬਰਨਾਲਾ।
ਠੀਕ ਹੈ। ਤੇ ਇਹ ਭਾਜੀ ਮਤਲਬ ਤੁਹਾਨੂੰ ਪਤਾ ਇਹ ਕਿਉਂ ਲਾਇਆ ਵਾ ਜਾਂ ਕਿਵੇਂ?
ਨਹੀਂ ਵੀਰੇ, ਪਹਿਲੀ ਵਾਰ ਆਇਆ ਸੀ ਮੈਂ ਹਨਾ, ਫਸਟ ਟਾਈਮ ਅਸੀਂ ਦੇਖਿਆ, ਮੇਰੇ ਨਾਲ ਦੇ ਕਹਿੰਦੇ ਚੱਲ ਆਪਾਂ ਜ਼ੋਰ ਲਾ ਕੇ ਦੇਖਦੇ ਹਾਂ, ਬਸ ਜ਼ੋਰ ਲਾਇਆ ਤੇ ਘੁਮਾਤਾ।
ਅੱਛਾ ਭਾਜੀ, ਅੱਜ ਦੇ ਦਿਨਾਂ ਨੂੰ ਮਹਿਸੂਸ ਕਿਵੇਂ ਕਰਦੇ ਹੋ?
ਹਾਂਜੀ,
ਸ਼ਹੀਦੀ ਜੋੜ ਮੇਲਾ ਜਿਹੜਾ ਚੱਲ ਰਿਹਾ ਸ਼ਾਇਦ ਜੀ, ਪਰ ਕਈ ਤਾਂ ਕਹਿੰਦੇ ਚੜ੍ਹਦੀ ਕਲਾ 'ਚ ਦੇਖਣਾ ਚਾਹੀਦਾ ਸ਼ਹਾਦਤ ਇੱਕ।
ਅਫਸੋਸ ਵੀਰੇ, ਠੀਕ ਹੈ। ਵੈਸੇ ਜਿਹੜੀ ਮਤਲਬ ਸਿੱਖ ਆ, ਉਹ ਚੜ੍ਹਦੀ ਕਲਾ 'ਚ ਰਹਿੰਦੇ ਹਮੇਸ਼ਾ, ਠੀਕ ਹੈ। ਸਾਥ ਦਿੱਤਾ, ਸਾਥ ਨੂੰ ਵੀ ਉਹ ਹੱਸ ਕੇ ਮਾਣਦੇ ਹੈਗੇ, ਮਤਲਬ ਸ਼ਹੀਦੀ ਹੈਗੀ, ਉਹ ਹੱਸ ਕੇ ਪ੍ਰਾਪਤ ਕਰਦੇ ਉਹ ਚੀਜ਼ ਨੂੰ, ਠੀਕ ਹੈ। ਮਾਣ ਆ ਸਿੱਖ ਧਰਮ ਦੇ ਵਿੱਚ ਉਹ ਚੀਜ਼ ਨੂੰ ਮਾਣ ਫੀਲ ਕੀਤਾ ਜਾਂਦਾ।
ਜੀ ਜੀ ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਮੈਂ ਦੇਖਿਆ ਨੌਜਵਾਨ ਹੋਰ ਵੀ ਬਹੁਤ ਕੁਝ ਕਰਦੇ ਆ, ਪਰ ਇੱਥੇ ਤੁਸੀਂ ਹੌਸਲਾ ਤੁਹਾਡਾ, ਮੈਂ ਕਿਉਂਕਿ ਜ਼ੋਰ ਲਾ ਰਹੇ ਸੀਗੇ ਤੇ ਤੁਸੀਂ ਹੌਸਲਾ ਦੇ ਰਹੇ ਸੀ, ਜੈਕਾਰੇ ਛੱਡ ਰਹੇ ਸੀ।
ਹੌਸਲਾ ਤਾਂ ਪਤਾ ਕੀ ਹੈ ਸਰ ਜੀ, ਜੋ ਵਾਹਿਗੁਰੂ ਦੀ ਕਿਰਪਾ ਕੀ ਮਿਹਰ ਆ, ਇਹ ਖਾਲਸੇ ਵਿੱਚ ਹੀ ਹੈ ਜੀ। ਜਿਵੇਂ ਆਪਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਇੱਕ ਆਪਾਂ ਜਿਵੇਂ ਕਹਿ ਦਈਏ ਵੀ ਜੰਗ ਦਾ ਉਹ ਹੈਗਾ, ਆਪਾਂ ਕਹਦੇ ਵੀ ਜਿਵੇਂ ਕੋਈ ਜੰਗ ਲੜਦੇ ਆ ਨਾ, ਜਦੋਂ ਕੋਈ ਬੰਦਾ ਪਿੱਛੇ ਨੂੰ ਡਿੱਗਦਾ ਤਾਂ ਉਸ ਨਾਲ ਉਸ ਨੂੰ ਪਾਵਰ ਮਿਲਦੀ ਆ। ਜਿਵੇਂ ਆਪਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜਿਸ ਤਰ੍ਹਾਂ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ ਜੀ, ਉਸ ਟਾਈਮ ਇਹ ਜੈਕਾਰਾ ਲੱਗਦਾ, ਕਿਉਂਕਿ ਉਸ ਟਾਈਮ ਬੰਦੇ ਦੇ ਵਿੱਚੋਂ ਜੋ ਜੋਸ਼ ਹੈ ਉਹ ਦੱਸਦੇ ਨੇ ਵੀ ਜਦੋਂ ਬੰਦਾ ਪਿੱਛੇ ਨੂੰ ਡਿੱਗੇ, ਮਨ ਹਲਕਾ ਪਵੇ, ਤਾਂ ਬੰਦੇ ਨੂੰ ਜ਼ੋਰ ਲਾਉਣਾ ਚਾਹੀਦਾ, ਹਿੰਮਤ ਨਹੀਂ ਹਾਰਨੀ ਚਾਹੀਦੀ।
ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਨੌਜਵਾਨ ਵੀਰ ਜਿਹੜੇ ਆ ਚਾਰ ਜਣੇ ਲੱਗੇ ਹੋਏ ਨੇ ਤੇ ਪੂਰਾ ਜ਼ੋਰ ਲਾ ਕੇ ਜਿਹੜਾ ਆ ਇਸ ਚੀਜ਼ ਨੂੰ ਜਿਹੜਾ ਆ ਉਹ ਘੁਮਾ ਰਹੇ ਨੇ।
ਜੇਲ੍ਹਾਂ ਦੇ ਵਿੱਚ ਚੱਕੀ ਪੀਸਦੇ ਸੀਗੇ, ਇਹ ਉਸ ਦੇ ਆਧਾਰਿਤ ਤੇ ਹੈ ਜੀ।
ਸੋ ਇੱਕ ਜਿਸ ਤਰ੍ਹਾਂ ਚੱਕੀ ਪੀਹਣ ਦੇ ਆਧਾਰ ਦੇ ਉੱਤੇ ਜਿਹੜੀ ਨੂੰ ਬਣਾਇਆ ਵਾ ਦੇਖ ਸਕਦੇ ਹੋ, ਜਾਗ ਜ਼ੋਰ ਲਾ ਕੇ ਬਾਕੀ ਸਾਰੇ ਲੋਕ ਜਿਹੜੇ ਆ ਆਲੇ ਦੁਆਲੇ ਦੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਲੋਕ ਖੜ ਕੇ ਇਹਨਾਂ ਨੂੰ ਐਪਰੀਸ਼ੀਏਟ ਕਰ ਰਹੇ ਨੇ ਕਿ ਕਿਸ ਤਰ੍ਹਾਂ ਜਿਹੜਾ ਨੌਜਵਾਨ ਉਹ ਜ਼ੋਰ ਲਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਨੌਜਵਾਨਾਂ ਨਾਲ ਵੀ ਆਪਾਂ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਕਿਹੜੇ ਇਲਾਕੇ ਤੋਂ ਆਏ ਹੋ?
ਮਾਨਸਾ ਤੋਂ ਹੀ।
ਬਾਈ, ਲੱਗਦਾ ਇਦਾਂ ਦੀਆਂ ਖੇਡਾਂ ਯਾਰ ਹੋਣੀਆਂ ਚਾਹੀਦੀਆਂ, ਜੇ ਖੇਡ ਆ ਸਰੀਰ ਦੀ ਅਜਮਾਈ ਵੀ ਹੋ ਰਹੀ ਹੈ, ਇੱਕ ਚੰਗਾ ਮੈਸੇਜ ਵੀ ਨੌਜਵਾਨਾਂ ਨੂੰ ਜਾ ਰਿਹਾ ਜੀ।
ਬਈ ਹੋਣਾ ਚਾਹੀਦਾ ਯਾਰ। ਨਾਲੇ ਤਾਂ ਬਈ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ, ਨਾਲੇ ਤਾਕਤਵਰ ਹੋਣਗੇ, ਸਭ ਤੋਂ ਮੇਨ ਗੱਲ ਤਾਂ ਇਹ।
ਜੀ ਜੀ ਭਾਜੀ, ਪਹਿਲਾਂ ਦੇ ਸਮੇਂ 'ਚ ਕਬੱਡੀ ਬਹੁਤ ਜ਼ਿਆਦਾ ਖੇਡਦੇ ਹੁੰਦੇ ਸੀ ਛੋਟੇ ਹੁੰਦੇ, ਸ਼ਾਇਦ ਤੁਸੀਂ ਵੀ ਖੇਡੇ, ਹੁਣ ਥੋੜਾ ਘਟ ਗਿਆ ਪਿੰਡਾਂ ਦੇ ਵਿੱਚ।
ਹਾਂਜੀ, ਤਾਂ ਫੋਨ ਆ ਗਏ ਜੀ, ਹੁਣ ਤਾਂ ਫੋਨ ਆ ਗਏ, ਹੁਣ ਤਾਂ ਅਸੀਂ ਤਾਂ ਬਹੁਤ ਖੇਡੇ ਹਾਂ, ਅਸੀਂ ਤਾਂ ਹੁਣ ਫੋਨ ਯੂਜ਼ ਕਰਨ ਲੱਗੇ ਹਾਂ ਵੀ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ।
ਤੇ ਹੁਣ ਜ਼ੋਰ ਲਾ ਕੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਵਧੀਆ ਪੂਰਾ। ਅਸੀਂ ਤਾਂ ਪਿੰਡ ਵੀ ਲਾਈ ਲੈਂਦੇ ਹੁੰਦੇ ਜ਼ੋਰ ਗਰਾਊਂਡ 'ਚ।
ਅੱਛਾ, ਤੇ ਇੱਥੇ ਵੀ ਮੌਕਾ ਮਿਲ ਗਿਆ ਜੀ।
ਹਾਂ ਹਾਂ ਜੀ,
ਜਿਸ ਤਰ੍ਹਾਂ ਭਾਜੀ ਇੱਥੇ ਜੋੜ ਮੇਲਾ, ਲੰਗਰ ਵੀ ਕਈ ਜਗ੍ਹਾ ਲੱਗੇ, ਲੱਗਦਾ ਇਦਾਂ ਦੀਆਂ ਪ੍ਰਦਰਸ਼ਨੀਆਂ ਹੋਣੀਆਂ ਚਾਹੀਦੀਆਂ ਨੌਜਵਾਨਾਂ ਲਈ, ਖੇਡ ਮੇਲੇ ਹੋਣੇ ਚਾਹੀਦੇ ਆ ਨਾ ਜੀ।
ਹੋਣੀਆਂ ਚਾਹੀਦੀਆਂ, ਜ਼ਰੂਰ ਹੋਣੀਆਂ ਚਾਹੀਦੀਆਂ। ਹਾਂ ਹਾਂ ਹਾਂ।
ਸੋ ਖੇਡ ਮੇਲੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੋਣੇ ਚਾਹੀਦੇ, ਨੌਜਵਾਨ ਜਿਹੜੇ ਆ ਜ਼ੋਰ ਲਾਉਂਦੇ ਆ। ਸੋ ਉੱਥੇ ਨੌਜਵਾਨ ਜਿਹੜੇ ਇਕੱਠੇ ਹੋ ਜਾਂਦੇ, ਦੁਬਾਰਾ ਫਿਰ ਕੁਝ ਨੌਜਵਾਨ ਜਿਹੜੇ ਆ ਉਹ ਛੋਟੇ ਛੋਟੇ ਜਿਹੜੇ ਲੱਗੇ ਆ ਜ਼ੋਰ ਲਾਉਣ ਦੀ ਕੋਸ਼ਿਸ਼ ਜਿਹੜਾ ਕਰ ਰਹੇ ਆ, ਫਿਰ ਨੌਜਵਾਨ ਜਿਹੜੇ ਆ ਉਹ ਲੱਗੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਜਿਹੜੀਆਂ SriFatehgarhSahib ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਇੱਕ ਤਰ੍ਹਾਂ ਦੀ ਇੱਥੇ ਜਿਹੜੀ ਆ ਖੇਡ ਮੇਲਾ ਆਪਾਂ ਇਹਨੂੰ ਕਹਿ ਸਕਦੇ ਕਿ ਕਿੰਨਾ ਭਾਰਾ ਜਿਹੜਾ ਪੱਥਰ ਆ ਇਸ ਨੂੰ ਗੱਭੇ ਲਾਇਆ ਹੋਇਆ ਵਾ ਤੇ ਨੌਜਵਾਨ ਜਿਹੜੇ ਆ ਉਹਨਾਂ ਨੂੰ ਹਿਲਾਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਨੇ। ਲੱਗੋ ਲੱਗੋ ਬਾਈ, ਲੱਗੋ ਲੱਗੋ, ਚਾਰ ਜਣੇ ਲੱਗ ਜਾਓ ਬਾਈ। ਉਹ ਬੱਲੇ ਬੱਲੇ, ਖਿੱਚਤਾ ਬਾਈ ਹੁਣੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਜ਼ੋਰ ਲਾ ਕੇ ਜਿਹੜਾ ਉਸ ਚੀਜ਼ ਨੂੰ ਜਿਹੜਾ ਆ ਉਹ ਘੁਮਾ ਰਹੇ ਨੇ ਤੇ ਹੌਸਲਾ ਦੇ ਰਹੇ ਨੇ ਨੌਜਵਾਨ। ਵੱਖੋ ਵੱਖਰੇ ਨੌਜਵਾਨ ਜਿਹੜਾ ਆ ਆਪਣਾ ਇਹ ਇਸ ਚੀਜ਼ ਨੂੰ ਜਿਹੜਾ ਆ ਉਹ ਘੁਮਾ ਰਹੇ ਨੇ ਤੇ ਘੁਮਾ ਕੇ ਸਰੀਰ ਦੀ ਆਪਣੀ ਪ੍ਰੈਕਟਿਸ ਕਰ ਰਹੇ, ਇੱਕ ਚੰਗਾ ਜਿਹੜਾ ਮੈਸੇਜ ਉਹ ਦੇ ਰਹੇ ਨੇ। ਬਾਈ, ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ।
ਬਾਈ, ਜਿੰਨੇ ਘੁਮਾਊਗੇ ਸਾਰਿਆਂ ਦੀ ਇੰਟਰਵਿਊ ਕਰਾਂਗੇ। ਕੀ ਭਾਜੀ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਖੇਡ ਮੇਲੇ ਹੋਣੇ ਚਾਹੀਦੇ ਜਦੋਂ ਖਾਸ ਕਰਕੇ ਸ਼ਹੀਦੀ ਜੋੜ ਮੇਲਿਆਂ 'ਚ?
ਹਾਂਜੀ, ਬਿਲਕੁਲ ਹੋਣਾ ਚਾਹੀਦਾ ਜੀ। ਇਹ ਇੱਕ ਤਾਂ ਗੱਲ ਆ, ਜ਼ੋਰ ਲਾਉਣਗੇ ਇੱਥੇ, ਆਪਣੀ ਸਿਹਤ ਵਧੀਆ ਬਣੂਗੀ ਆਪਦੀ। ਦੂਜੀ ਗੱਲ ਇਹ ਆ, ਜਿਹੜੀ ਆਪਣੀ ਨੌਜਵਾਨ ਪੀੜ੍ਹੀ ਆਪਣੀ ਆ, ਇਹ ਨਸ਼ੇ ਤੋਂ ਰਹਿਤ ਰਹੂਗੀ।
ਨਸ਼ੇ ਤੋਂ ਰਹਿਤ ਰਹੂ, ਵਧੀਆ ਰਹੂਗੀ।
ਭਾਜੀ, ਨੌਜਵਾਨਾਂ ਨੂੰ ਇਕੱਠੇ ਹੋਣ ਦਾ ਵੀ ਇੱਕ ਮੌਕਾ। ਹੁਣ ਤੁਸੀਂ ਦੇਖੋ, ਜ਼ੋਰ ਤੁਸੀਂ ਚਾਰ ਜਣੇ ਲਾ ਰਹੇ ਆ, ਬਾਕੀ ਸਾਰੇ ਜਕਾਰੇ ਛੱਡ ਰਹੇ ਜੀ।
ਜੀ, ਉਹਨਾਂ ਇਹ ਹੌਸਲਾ ਹੋ ਜਾਂਦਾ ਜੀ, ਸਾਰੇ ਜਦੋਂ ਇਕੱਠੇ ਹੋਏ ਨਾ ਜੀ, ਹੌਸਲੇ ਨੂੰ ਮੁੰਡੇ ਖਿੱਚੀ ਜਾਂਦੇ ਫਿਰ।
ਦੋ ਜਣੇ ਲੱਗੇ ਸੀ, ਅਸੀਂ ਦੋਨੇ ਜਣੇ ਆਏ, ਸਾਡੇ ਮਗਰ ਚਾਰ ਜਣੇ ਹੋਰ ਆ ਗਏ।
ਅੱਛਾ ਭਾਜੀ, ਉੱਦਾਂ ਜੇ ਜਦੋਂ ਬੰਦਾ ਫੋਨ ਚਲਾਉਂਦਾ ਨਾ, ਕੱਲਾ ਕੱਲਾ ਬੰਦਾ ਆਪਣੇ ਆਪਣੇ ਫੋਨ 'ਚ ਵੜਿਆ ਰਹਿੰਦਾ, ਉਹਨੂੰ ਨਾਲ ਦੇ ਦਾ ਵੀ ਨਹੀਂ ਪਤਾ ਹੁੰਦਾ, ਤੇ ਜਦੋਂ ਤੁਸੀਂ ਇੱਥੇ ਖੇਡ ਰਹੇ ਹੋ, ਸਾਰਿਆਂ ਨੂੰ ਪਤਾ ਵੀ ਸਾਰਿਆਂ ਦਾ ਧਿਆਨ ਤੁਹਾਡੇ ਵੱਲ।
ਜ਼ੋਰ ਵਾਲੀ ਗੇਮ ਆ ਜੀ, ਇਹ ਤਾਂ ਬਾਹਲਾ ਕਰਕੇ ਖੁਸ਼ ਆ ਜੀ।
ਪੰਗੇ ਲੈਂਦੇ ਰਹਿੰਦੇ ਆ ਇਹ ਕੰਮ 'ਚ।
ਹਾਂਜੀ।
ਹੋਣੀਆਂ ਚਾਹੀਦੀਆਂ ਨਾ ਇਦਾਂ ਦੀਆਂ ਚੀਜ਼ਾਂ।
ਹਾਂਜੀ ਹਾਂਜੀ।
ਹੋਣੀਆਂ ਚਾਹੀਦੀਆਂ।
ਸੋ ਇਹ ਨੌਜਵਾਨ ਜਿਹੜੇ ਆ ਉਹ ਇਸ ਚੀਜ਼ ਨੂੰ ਜਿਹੜਾ ਆ ਐਪਰੀਸ਼ੀਏਟ ਕਰ ਰਹੇ ਨੇ, ਇਸ ਖੇਡ ਦੇ ਵਿੱਚ ਜਿਹੜਾ ਭਾਗ ਲੈ ਰਹੇ। ਹਾਲਾਂਕਿ ਇਹ ਕੋਈ ਕਿਸੇ ਵੱਲੋਂ ਇਹ ਖੇਡ ਜਿਹੜੀ ਆ ਕਰਵਾਈ ਨਹੀਂ ਜਾ ਰਹੀ ਹੈਗੀ ਆ, ਇਹ ਵੈਸੇ ਹੀ ਜਿਹੜਾ ਇੱਥੇ ਪੈਪ ਜਿਹੜਾ ਉਹ ਲਾ ਦਿੱਤਾ ਗਿਆ, ਇਸ ਤਰ੍ਹਾਂ ਭਾਰਾ ਜਿਹਾ ਜਿਹੜਾ ਪੱਥਰ ਆ ਉਹਦੇ ਵਿੱਚ ਉਸਨੂੰ ਟਾਇਰ ਬਣਾ ਕੇ ਬੰਨ੍ਹ ਦਿੱਤਾ ਗਿਆ ਆ, ਤੇ ਨੌਜਵਾਨ ਆਪ ਮੁਹਾਰੇ ਜਿਹੜਾ ਇਸ ਖੇਡ ਦੇ ਵਿੱਚ ਜਿਹੜਾ ਹਿੱਸਾ ਲੈ ਰਹੇ, ਆਪ ਮੁਹਾਰੇ ਜਿਹੜਾ ਇਸ ਖੇਡ ਦੇ ਵਿੱਚ ਜਿਹੜਾ ਉਹ ਖੇਡੀ ਜਾ ਰਹੇ ਆ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਵੇਲੇ ਆਮ ਖਾਸ ਬਾਗ ਦੀ ਜਿਹੜੀ ਜਗ੍ਹਾ ਹੈਗੀ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਮ ਖਾਸ ਬਾਗ ਦੀ ਜਗ੍ਹਾ ਹੈ, ਜਿੱਥੇ ਨੌਜਵਾਨ ਜਿਹੜੇ ਆਪਣਾ ਜ਼ੋਰ ਅਜਮਾਇਸ਼ੀ ਜਿਹੜੀ ਆ ਉਹ ਕਰ ਰਹੇ ਨੇ, ਤੇ ਇੱਕ ਚੰਗਾ ਮੈਸੇਜ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਜਿਹੜਾ ਆ ਉਹ ਜਾ ਰਿਹਾ। ਸੋ ਹੋਰ ਵੀ ਆਪਣੇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਫਿਲਹਾਲ ਲਈ ਦੇਖਦੇ ਰਹੋ pro punjab tv.